ਸਾਨੂੰ ਪਿਲਾ ਪਿਲਾ ਕੇ ਤੇ ਮਾਰਨਾ ਹੀ ਇੰਨਾ। ਸਾਡੇ ਸੀ ਹੁੰਦੇ ਬੀਪੀ ਦੇ ਅਸੀਂ ਦਵਾਈਆਂ ਖਾ।
ਇੰਨੀ ਗਰਮੀ ਆ ਅੱਜ ਬਾਹਰ। ਮੰਮੀ।
ਹਾਂਜੀ।
ਮੈਂ ਨਾ ਬਾਹਰ ਬਹੁਤ ਜ਼ਿਆਦਾ ਗਰਮੀ ਆ, ਇੱਕ ਗਲਾਸ ਪਾਣੀ ਦੇ ਦਿਓ।
ਆ ਦੇਨੀ। ਦੱਸ, ਇਹਨੂੰ ਪਤਾ ਨਹੀਂ ਲੱਗਦਾ, ਸੱਸ ਨੂੰ ਕਹਿੰਦੀ ਪਾਣੀ ਦੇ ਦਿਓ। ਸਮਝ ਹੀ ਨਹੀਂ ਆਉਂਦੀ ਇਹਨੂੰ ਕੁਛ। ਹੁਣ ਤੇ ਪਿਲਾਵਾਂਗੀ, ਜੇ ਮੰਗਿਆ ਤਾਂ ਦੇਣਾ ਹੀ ਪੈਣਾ। ਜੇ ਇੰਨੀ ਗਰਮੀ ਸੀ ਤੇ ਤੂੰ ਗਈ ਕਿਉਂ ਕੱਲੀ ਇਸ ਲਈ ਇੰਨੀ ਧੁੱਪ 'ਚ? ਰਹੀ ਪਰ ਤੂੰ ਜਿੱਦ ਦੀ ਪੱਕੀ ਹੋ, ਕੱਲੀ ਗਿਆ ਤੇ ਕੱਲੀ ਹੋ ਗਈ ਹੈ। ਵਿਖਾ ਹੁਣ ਕੀ ਲੈ ਕੇ ਆਈ ਹੈ, ਕਿ ਬੁੱਤ ਬਣ ਕੇ ਬੈਠੀ ਰਹਿਣਾ?
ਹਾਂ ਹਾਂ, ਵਿਖਾਨੀ ਆ ਮੈਂ।
ਕਿੰਨੇ ਕੁ ਪੈਸੇ ਉਜਾੜ ਕੇ ਆਈ ਹੈ?
ਕੋਈ ਗੱਲ ਨਹੀਂ, ਜਿੰਨੇ ਵੀ ਕਰਕੇ ਆਈ ਆ, ਆਪਣੇ ਘਰ ਵਾਲੇ ਦੇ ਕਰਕੇ ਆਈ ਆ। ਆ ਤੁਹਾਡੇ ਲਈ।
ਘਰ ਵਾਲੇ ਦੇ ਤੇ ਮੇਰੇ ਵੱਖਰੇ ਆ, ਇਕੱਠੇ ਹੀ ਆ ਸਾਡੇ।
ਮੰਮੀ, ਮੈਂ ਨਾ ਬਹਿਸ ਕਰਨ ਦੇ ਮੂਡ 'ਚ ਨਹੀਂ ਹੈਗੀ ਤੇ ਤੁਸੀਂ ਕੱਪੜੇ ਵੇਖੀ ਜਾਓ। ਆ ਤੁਹਾਡੇ ਲਈ ਸੂਟ ਲੈ ਕੇ ਆਈ ਆ, ਆ ਮੇਰਾ, ਆ ਵੀ ਮੇਰਾ, ਤੇ ਆ ਮੈਨੂੰ ਨਾ ਸਭ ਤੋਂ ਜ਼ਿਆਦਾ ਵਧੀਆ ਲੱਗਾ। ਉਹ ਕਹਿੰਦਾ ਸੀਗਾ ਕਿ ਇਹ ਬੜੀ ਨਿਊ ਕਲੈਕਸ਼ਨ ਆਈ ਆ। ਤੇ ਆ ਮੈਂ ਤੇ ਆਪਣੇ ਲੈ ਆਈ ਆ। ਗਰਮੀਆਂ ਤੁਹਾਨੂੰ ਪਤਾ ਆਉਂਦੀਆਂ ਵਾ, ਤੇ ਗਰਮੀਆਂ ਦੇ ਸੂਟ ਮੈਂ ਲੈ ਆਈ ਆ, ਤੇ ਤੁਹਾਡਾ ਵੀ ਤੇ ਵਧੀਆ ਹੀ ਆ ਨਾ।
ਤੇ ਮੇਰਾ ਇੱਕੋ ਹੀ?
ਹਾਂ, ਤੇ ਤੁਹਾਨੂੰ ਹੋਰ ਕਿੰਨੇ ਚਾਹੀਦੇ ਸੀ?
ਤੇ ਤੇਰੇ ਚਾਰ।
ਤੇ ਮਤਲਬ ਕਿ ਹੁਣ ਤੁਸੀਂ ਇਸ ਉਮਰ ਦੇ ਵਿੱਚ ਮੇਰੇ ਨਾਲ ਮੁਕਾਬਲਾ ਕਰਨਾ ਵਾ? ਮੈਂ ਭਾਵੇਂ ਚਾਰ ਲਿਆਵਾਂ, ਭਾਵੇਂ 10 ਲਿਆਵਾਂ, ਤੇ ਤੁਸੀਂ ਆਪਣੀ ਉਮਰ ਵੀ ਤੇ ਵੇਖੋ ਨਾ।
ਤੇ ਅੱਛਾ, ਉਮਰ ਹੋ ਗਈ ਹੈ ਤੇ ਕੱਪੜੇ ਵੀ ਨਾ ਪਾਓ? ਛੱਡ ਦਿਓ ਕੱਪੜੇ ਪਾਣੇ।
ਤੇ ਤੁਹਾਡੇ ਕੋਲ ਕਿਹੜਾ ਕੱਪੜੇ ਨਹੀਂ ਹੈਗੇ? ਅਲਮਾਰੀਆਂ 'ਚ ਵੇਖੋ।
ਤੇ ਤੇਰੇ ਮੁੱਕੇ ਹੈ, ਤੇਰੇ ਮੁੱਕੇ ਹੈ, ਤੇਰੀ ਤਾਂ ਅਲਮਾਰੀ ਭਰੀ ਪਈ ਹੈ।
ਮੈਂ ਨਾ ਆਪਣੇ ਹਿਸਾਬ ਨਾਲ ਤੁਹਾਨੂੰ ਤੇ ਸਗੋਂ ਕਹਿਣਾ ਚਾਹੀਦਾ ਵਾ ਕਿ ਨੂੰਹ ਹੈਗੀ ਐ, ਇਹਨੂੰ ਤੇ ਵੰਨ ਸਵੰਨੇ ਲੈ ਕੇ ਦੇਵਾਂ, ਤੇ ਤੁਹਾਨੂੰ ਨੂੰਹ ਕੁਛ ਲੈ ਆਵੇ, ਨਾਲ ਹੀ ਪਤਾ ਨਹੀਂ ਮੱਚ ਜਾਂਦੀਆਂ ਜੇ ਦੋਵੇਂ ਜਾਣੀਆਂ।
ਦਾਦੀ ਦਾ ਕਿੱਥੇ?
ਦਾਦੀ ਦੂਦੀ ਦਾ ਮੈਂ ਠੇਕਾ ਨਹੀਂ ਲਿਆ ਆ। ਜਿਹੜੀ ਗੱਲ ਗੱਲ ਤੇ ਤੀਲੀ ਲਾਂਦੀ ਆ ਨਾ, ਇਹੋ ਜਿਹੀ ਜਨਾਨੀਆਂ ਨੂੰ ਨਹੀਂ ਮੈਂ ਕੋਈ ਸਮਝਦੀ।
ਤੇ ਵੀ ਤੂੰ ਹੀ ਸਵਾਲ ਹੈ।
ਕੋਈ ਗੱਲ ਨਹੀਂ, ਮੈਂ ਸਵਾ ਲਾਂਗੀ। ਜੇ ਤੁਸੀਂ ਨਹੀਂ ਨਾ ਸਵਾਣਾ ਤੇ ਮੈਂ ਸਵਾ ਲਾਂਗੀ।
ਇਹ ਵੀ ਤੂੰ ਹੀ ਤੂੰ ਹੀ ਸਵਾਲ ਹੈ, ਇਹ ਵੀ ਤੂੰ ਹੀ ਸਵਾਲ ਹੈ।
ਕਿੱਡੇ ਤੁਸੀਂ
ਦਾਦੀ ਵੀ ਘਰ ਦੇ ਵਿੱਚ ਹੀ ਹੈ, ਘਰ ਦਾ ਮੈਂਬਰ ਹੀ ਹੈ।
ਮੇਰੇ ਲਈ ਨਾ ਇੰਨਾ ਕੁਛ ਮਾਇਨੇ ਨਹੀਂ ਰੱਖਦੇ ਹੋ। ਮੈਨੂੰ ਪਤਾ ਉਹਨਾਂ ਨੇ ਮੇਰੇ ਲਈ ਕੀ ਕੀਤਾ ਵਾ, ਕੁਛ ਵੀ ਨਹੀਂ ਕੀਤਾ। ਤੇ ਉਹ ਤੁਹਾਡੀ ਸੱਸ ਆ, ਮੇਰੀ ਸੱਸ ਨਹੀਂ ਹੈ।
ਤੇ ਨਾਲੇ ਮੇਰੀ ਇੱਕ ਗੱਲ ਸੁਣੋ, ਆ ਦਾਦੀ ਨੇ ਕੀ ਕੀਤਾ ਕੱਲ? ਕੀ ਇਹਨੇ ਸ਼ੜਯੰਤਰ ਰਚਿਆ? 3 ਘੰਟੇ ਮੈਂ ਬਾਹਰ ਕੀ ਗਈ ਆ, ਕੀ ਪਤਾ ਕੀ ਸਿਖਾ ਪੜਾ ਦਿੱਤਾ, ਤੇ ਤੁਸੀਂ ਵੀ ਉਹਦੀਆਂ ਪੱਟੀਆਂ ਬੰਨ ਲੈਂਦੇ ਦੇ ਅੱਖਾਂ ਦੇ ਉੱਤੇ।
ਉਹ ਕੋਈ ਨਹੀਂ ਪੱਟੀਆਂ ਬੰਨੀਆਂ ਹੋਈਆਂ, ਐਵੇਂ ਨਾ ਗੱਲ ਨੂੰ ਖਿੱਚੀ ਜਾ।
ਮੈਂ ਤੇ ਸਾਰਾ ਕੁਝ ਵਧੀਆ ਹੀ ਕਰਕੇ ਗਈ ਸੀ।
ਘਰ 'ਚ ਬਜ਼ੁਰਗ ਹੈ ਤੇ ਬਜ਼ੁਰਗਾਂ ਦਾ ਵੀ ਧਿਆਨ ਰੱਖਣਾ ਮੈਂ, ਉਹਨਾਂ ਦਾ ਮਨ ਵੀ ਖੁਸ਼ ਰੱਖਣਾ। ਇਹ ਥੋੜੀ
ਉਹ ਇਹੋ ਜਿਹੇ ਬਜ਼ੁਰਗਾਂ ਦਾ ਨਹੀਂ ਫਾਇਦਾ ਕੋਈ, ਜਿਹੜੇ ਗੱਲ-ਗੱਲ ਤੇ ਘਰ ਵਿੱਚ ਪਾੜ ਪਾਉਣ ਤੇ ਘਰ ਵਿੱਚ ਅੱਗ ਲਾਣ।
ਤੇ ਘਰੋਂ ਕੱਢ ਦਈਏ ਉਹਨਾਂ ਨੂੰ।
ਮੈਨੂੰ ਨਹੀਂ ਪਤਾ ਤੁਸੀਂ ਉਹਨਾਂ ਨੂੰ ਰੱਖਣਾ, ਉਹਨਾਂ ਨਾਲ ਕਰਨਾ ਕਰੀ ਜਾਓ। ਮੈਂ ਜਿਤਨਾ ਕਰਨਾ ਨਾ, ਮੈਂ ਆਪਣੇ ਹਿਸਾਬ ਨਾਲ ਹੀ ਕਰਨਾ ਵਾ। ਉਹ ਤੁਹਾਡੀ ਸੱਸ ਆ, ਮੇਰੀ ਸੱਸ ਨਹੀਂ ਹੈਗੀ। ਮੈਂ ਆਪਣੀ ਸੱਸ ਨਾਲ ਕਰਨਾ, ਤੁਸੀਂ ਆਪਣੀ ਸੱਸ ਨਾਲ ਕਰੋ ਜਿਤਨਾ ਕਰਨਾ।
ਉਹ ਤੇਰੀ ਦਾਦੀ ਸੱਸ ਹੋਈ ਹੈ, ਤੇਰੇ ਘਰ ਵਾਲੇ ਦੀ ਦਾਦੀ ਹੀ ਹੈ।
ਜੋ ਮਰਜ਼ੀ ਹੋਵੇ, ਉਹ ਮੈਨੂੰ ਵੀ ਪਤਾ ਕਿਸ ਤਰ੍ਹਾਂ ਦੀ ਹੈਗੀ ਆ। ਗੱਲ-ਗੱਲ ਤੇ ਉਹ ਕੀ ਕਹਿੰਦੇ ਖੁੰਦਸ ਕੱਢਣ ਵਾਲੀ ਹੈਗੀ ਆ। ਨਾਲੇ ਕੱਲ ਹੀ ਭੂਆ ਹਜੇ ਇੰਨਾ ਤੁਹਾਨੂੰ ਸਮਝਾ ਕੇ ਗਈ ਆ, ਇੰਨਾ ਆਪਣਾ ਦਿਮਾਗ ਖਰਾਬ ਕਰਕੇ ਗਈ ਤੁਹਾਡੇ ਨਾਲ, ਤੁਹਾਡੇ ਤੇ ਫੇਰ ਵੀ ਨਹੀਂ ਜੂੰ ਸਰਕਣ ਦੀ। ਪਤਾ ਨਹੀਂ ਤੁਸੀਂ ਕੀ ਚਾਹੁੰਦੇ ਜੇ। ਤੇ ਤੁਸੀਂ ਆਪ ਹੀ ਸੋਚੋ, ਦਾਦੀ ਨੇ ਤੁਹਾਡੇ ਨਾਲ ਗਲਤ ਕੀਤਾ, ਤੁਸੀਂ ਉਹਨਾਂ ਨੂੰ ਕਹਿਣ ਦੇ ਸੀ ਨਾ, ਤੇ ਤੁਸੀਂ ਉਹ ਸਾਰਾ ਕੁਝ ਆਪਣੀ ਨੂੰਹ ਨਾਲ ਕਰਨ ਦੇ ਜੇ। ਤੁਹਾਨੂੰ ਤੇ ਚਾਹੀਦਾ ਜੋ ਤੁਹਾਡੀ ਸੱਸ ਨੇ ਤੁਹਾਡੇ ਨਾਲ ਕੀਤਾ ਨਾ, ਅੱਗੋਂ ਤੁਸੀਂ ਆਪਣੀ ਨੂੰਹ ਨੂੰ ਉਸ ਤੋਂ ਜ਼ਿਆਦਾ ਖੁਸ਼ੀ ਦੇਵੋ।
ਉਹ ਤੇਰੇ ਮਨ ਦਾ ਵਹਿਮ ਹੈਗਾ, ਮੈਂ ਕਿਉਂ ਕਰਾਂਗੀ ਤੇਰੇ ਨਾਲ ਐਸਾ? ਆਖਰ ਸਮਝਾਉਣਾ ਤੇ ਪੈਂਦਾ ਨਾ ਬੱਚੇ, ਜੇ ਤੂੰ ਇੰਨੇ ਲਿਆਈ ਹੈ ਤੇ ਮੇਰੇ ਲਈ ਲਿਆਈ ਹੈ, ਦਾਦੀ ਲਈ ਵੀ ਇੱਕ ਲੈਣ ਦੀ।
ਉਹ ਇੱਕ ਨਾ ਸਮਝਾਉਣ ਦਾ ਤਰੀਕਾ ਹੁੰਦਾ, ਵਹਿਮ ਨਾਲ ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ, ਬਾਰ-ਬਾਰ ਵਹਿਮ ਨਹੀਂ ਹੁੰਦਾ। ਤੇ ਥੋੜਾ ਜਿਹਾ ਨਾ ਆਪਣੇ ਆਪ ਦੇ ਵਿੱਚ ਬਦਲਾਵ ਲਿਆਓ। ਜੋ ਤੁਹਾਡੀ ਸੱਸ ਨੇ ਤੁਹਾਡੇ ਨਾਲ ਕੀਤਾ ਨਾ, ਅੱਗੋਂ ਆਪਣੀਆਂ ਪੀੜ੍ਹੀਆਂ ਦੇ ਅੱਗੇ ਉਹ ਨਾ ਕੀ ਕਹਿੰਦੇ ਆ, ਕਰੀ ਜਾਓ ਕਿ ਮੈਂ ਉਹਨਾਂ ਨਾਲ ਵੀ ਉਤਨਾ ਹੀ ਕਰਨਾ ਜਿਤਨਾ ਮੇਰੀ ਸੱਸ ਨੇ ਮੈਨੂੰ ਕੀਤਾ ਵਾ। ਮੈਨੂੰ ਇਸ ਤਰ੍ਹਾਂ ਨਹੀਂ ਕੀਤਾ, ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਰੋਟੀ ਬਣਾਉਣ ਨੂੰ ਕਹਿ ਤਾ, ਮੈਨੂੰ ਸਾਰੀ ਦਿਹਾੜੀ ਕੰਮੇ ਲਾਈ ਰੱਖਦੀ ਸੀ, ਤੇ ਅੱਗੋਂ ਮੈਂ ਵੀ ਆਪਣੀ ਨੂੰਹ ਨਾਲ ਉਹੀ ਕੁਛ ਕਰਨਾ ਵਾ। ਬਹੁਤ ਵਧੀਆ ਕਰਨ ਦੇ ਤੁਸੀਂ। ਤੇ ਮੰਮੀ, ਮੈਂ ਤੇ ਨਵੀਂ ਵਿਆਹੀ ਆਈ ਆ, ਮੈਨੂੰ ਤੇ ਤੁਸੀਂ ਆਪਣੇ ਘਰ ਦੇ ਹਿਸਾਬ ਨਾਲ ਢਾਲਣਾ ਵਾ, ਤੇ ਤੁਸੀਂ ਆਹ ਢਾਲਣ ਦੇ ਜੇ ਮੈਨੂੰ ਕਿ ਮੈਂ ਵੀ ਤੁਹਾਡੇ ਵਾਂਗੂ ਢਲ ਜਾਵਾਂ। ਕੱਲ ਤੇ ਤੁਸੀਂ ਭੂਆ ਜੀ ਨੂੰ ਬੜਾ ਕਹਿੰਦੇ ਸੀ, ਤੂੰ ਕੁਛ ਨਹੀਂ ਬੋਲੀ, ਤੂੰ ਮੇਰੇ ਬਾਰੇ ਮੇਰਾ ਸਾਥ ਨਹੀਂ ਦਿੱਤਾ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ, ਤੇ ਫਿਰ ਤੁਸੀਂ ਕਹਿ ਦਿੰਦੇ ਜੇ ਨਵੀਆਂ ਵਿਆਹੀਆਂ ਦੇ ਪੰਗੇ। ਜੇ ਆਹ ਸਾਰਾ ਕੁਝ ਰਹਿਣਗਾ ਤੇ ਨਵੀਆਂ ਵਿਆਹੀਆਂ ਪੰਗੇ ਨਹੀਂ ਪਾਣਗੀਆਂ? ਕਿਸ ਤਰ੍ਹਾਂ ਐਡਜਸਟ ਕਰਨਗੀਆਂ? ਤੁਸੀਂ ਆਪ ਹੀ ਸੋਚੋ, ਅਗਲੀ ਆਪਣਾ ਸਾਰਾ ਘਰ ਛੱਡ ਕੇ ਤੁਹਾਡੇ ਘਰ ਆਈ ਹੁੰਦੀ ਆ ਤਾਂ ਕਿ ਤੁਸੀਂ ਉਹਨਾਂ ਸਪੋਰਟ ਕਰੋ, ਥੋੜੇ ਸਪੋਰਟਿਵ ਰਹੋ। ਉਹ ਤੇ ਰੱਬ ਦਾ ਸ਼ੁਕਰ ਆ ਮੇਰਾ ਘਰ ਵਾਲਾ ਮੇਰਾ ਸਾਥ ਦੇਣ ਦਿਆ ਵਾ, ਨਹੀਂ ਤੇ ਪਤਾ ਨਹੀਂ ਤੁਸੀਂ ਮੇਰੇ ਨਾਲ ਕੀ ਕੁਛ ਕਰ ਦੇਣਾ ਸੀਗਾ। ਨਾਲੇ ਤੁਹਾਨੂੰ ਪਤਾ ਸਭ ਨਾਲੋਂ ਵੱਧ ਸਹੁਰੇ ਘਰ ਦੇ ਵਿੱਚ ਸਪੋਰਟ ਕਿਹਦੀ ਹੁੰਦੀ ਆ?
ਉਹ ਪਤਾ ਮੈਨੂੰ, ਆਦਮੀ ਨਹੀਂ ਕਰਨੀ ਹੁੰਦੀ।
ਇੰਨੇ ਸਾਲ ਤੁਹਾਨੂੰ ਵਿਆਹ ਨੂੰ ਹੋ ਗਏ, ਹਜੇ ਵੀ ਤੁਹਾਨੂੰ ਇਹੋ ਹੀ ਕੁਛ ਲੱਗਦਾ। ਉਹ ਆਦਮੀਆਂ ਨੇ ਤੇ ਕੰਮਾਂ ਕਾਰਾਂ ਤੇ ਚਲ ਜਾਣਾ ਹੁੰਦਾ ਵਾ, ਰਹਿਣਾ ਕਿੰਨੇ ਘਰੇ? ਸੱਸ ਤੇ ਨੂੰਹ ਨੇ, ਸਾਰਾ ਦਿਨ ਤੇ ਉਹਨਾਂ ਨੇ ਹੀ ਰਹਿਣਾ। ਉਹ ਤਾਂ ਹੀ ਉਹ ਕਹਿੰਦੇ ਨਾ, ਕੁੰਡਲੀ ਤੁਹਾਡੇ ਘਰ ਵਾਲੇ ਨਾਲ ਮਿਲਣੀ ਮਿਲੇ ਭਾਵੇਂ ਨਾ ਮਿਲੇ, ਸੱਸ ਨਾਲ ਜ਼ਰੂਰ ਮਿਲਣੀ ਚਾਹੀਦੀ ਆ। ਤੇ ਮੈਨੂੰ ਲੱਗਦਾ ਸਾਡਾ ਤੇ ਮੇਰਾ ਰਾਹੂ ਕੇਤੂ ਦਾ ਹੈਗਾ ਵਾ, ਜੇ ਸਾਡੀ ਕੁੰਡਲੀ ਵੱਖਰੀ ਆ।
ਸੱਸ ਨਾਲ ਰਹਿਣਾ ਹੁੰਦਾ, ਸੱਸ ਦੀ ਸਪੋਰਟ ਚਾਹੀਦੀ ਹੁੰਦੀ ਆ। ਸਾਰਾ ਦਿਨ ਕੰਮਾਂ ਕਾਰਾਂ ਤੇ ਬੰਦੇ ਜਾਂਦੇ ਆ, ਆ ਕੇ ਫੇਰ ਇਹੋ ਹੀ ਚਿੱਕੋ ਝਾੜਾ ਪਿਆ ਰਹਿੰਦਾ। ਉਹਨਾਂ ਦੇ ਕੀ ਬੀਤਦੀ ਹੋਗੀ? ਹਜੇ ਕੱਲ ਹੀ ਤੁਹਾਨੂੰ ਭੂਆ ਜੀ ਇੰਨਾ ਕਹਿ ਕੇ ਗਏ, ਪਰ ਤੁਹਾਨੂੰ ਨਹੀਂ ਫਰਕ ਪਿਆ।
ਉਹ ਰਹਿਣ ਦੀ ਹੈ ਭੂਆ ਜੀ ਦੀ, ਮੈਂ ਦੇਖੀ ਜਾਣਨੀ ਹੈ ਜੋ ਕੁਝ ਉਹ ਕਰਦੀ ਰਹੀ, ਆਪਣੀ ਮਾਂ ਨਾਲ ਰਲ ਕੇ ਜੋ ਕੁਝ ਕਰਦੀ ਰਹੀ। ਵੇਖਿਆ, ਮੈਂ ਜਾਣਦੀ ਭੂਆ ਨੂੰ, ਅੱਜ ਦੀ ਨਹੀਂ ਜਾਣਦੀ, ਕੁਆਰੇ ਹੁੰਦਿਆਂ ਦੀ ਜਾਣਨੀ ਹੈ ਜੋ ਕਰਦੀ ਰਹੀ।
ਤੁਸੀਂ ਤੇ ਉਹਨਾਂ ਨੂੰ ਨਾ ਸਮਝ ਹੀ ਨਹੀਂ ਸਕੇ, ਸਮਝ ਹੀ ਨਹੀਂ ਸਕੇ।
ਹਾਂ, ਉਹ ਸਮਝੀ ਹੈ, ਸਮਝੀ ਹੈ, ਮੈਂ ਮੈਂ ਸਮਝੀ ਹੈ।
ਤੇ ਤੁਸੀਂ ਕਹਿੰਦੇ ਉਹ ਆਪਣੀ ਸੱਸ ਨਾਲ,
ਜਾਣ ਕੇ ਤਾਂ ਹੀ ਇਹ ਸਕੋਤਾ ਤੈਨੂੰ ਦੇ ਗਈ ਹੈ ਨਾ, ਵੱਖਰਾ ਹੋ ਜਾਏਗੀ, ਇਹ ਹੋ ਜਾਏਗੀ, ਉਹ ਹੋ ਜਾਏਗੀ।
ਜੇ ਮੈਂ ਵੱਖਰੀ ਹੋਣਾ ਹੁੰਦਾ ਨਾ, ਮੈਂ ਬੜੀ ਚਿਰ ਦੀ ਵੱਖਰੀ ਹੋ ਜਾਣਾ ਸੀ ਲੈ ਕੇ।
ਪਹਿਲਾਂ ਹੀ ਉਹਦੇ ਮਨ ਵਿੱਚ, ਜੇ ਤੇਰੇ ਮਨ 'ਚ ਇਹੋ ਜਿਹੀ ਗੱਲ ਨਹੀਂ, ਤੂੰ ਕਹਿਣੀ ਕਿਉਂ, ਮੂੰਹ ਕਿਉਂ ਕੱਢਣੀ ਇਹੋ ਜਿਹੀਆਂ ਗੱਲਾਂ? ਜਾਣ ਕੇ ਗੱਲ ਦਿਮਾਗ 'ਚ ਗੱਲ ਪੈ ਜਾਵੇ।
ਤੁਹਾਨੂੰ ਨਹੀਂ ਕੋਈ ਸਮਝਾ ਸਕਦਾ, ਤੁਹਾਨੂੰ ਕੋਈ ਨਹੀਂ ਸਮਝਾ ਸਕਦਾ।
ਉਹ ਜਾ।
ਮਤਲਬ ਕਿ ਜਿਹੜਾ ਤੁਸੀਂ ਵੇਖਣ ਦੇ ਜੇ ਕਿ ਉਹਨਾਂ ਨੇ ਤੁਹਾਡਾ ਸਾਥ ਨਹੀਂ ਦਿੱਤਾ ਤੇ ਤੁਸੀਂ ਉਹੀ ਕੁਛ ਨਾ ਮੇਰੇ ਨਾਲ ਕਰਨ ਦੇ ਜੇ ਆਪਣੀ ਸੱਸ ਦੇ ਨਾਲ ਰਲ ਕੇ।
ਉਹ ਕਿਰਨ, ਮੈਂ ਨਹੀਂ ਕੁਛ ਕਰਦੀ ਤੇਰੇ ਨਾਲ, ਮੈਂ ਤੇ ਤੈਨੂੰ ਕਿਹਾ ਘਰ ਦੇ ਬਜ਼ੁਰਗ ਉਹਨਾਂ ਨੂੰ ਵੀ ਖੁਸ਼ ਰੱਖਣਾ ਸਾਡਾ ਫਰਜ਼ ਹੈ।
ਉਹ ਇਹ ਅੱਜ ਦੀ ਗੱਲ ਨਹੀਂ ਆ, ਇਹ ਅੱਜ ਸੂਟਾਂ ਦੀ ਗੱਲ ਨਹੀਂ। ਸੂਟ ਤੇ ਮੈਂ ਜਾਣ ਕੇ ਨਹੀਂ ਲੈ ਕੇ ਆਈ ਦਾਦੀ ਦਾ, ਠੀਕ ਆ ਨਾ? ਇਹ ਅੱਜ ਦੀ ਗੱਲ ਨਹੀਂ ਆ, ਇਹ ਬੜੇ ਦਿਨ ਹੋ ਗਏ ਮੈਨੂੰ ਇਹ ਸਭ ਕੁਝ ਕਰਨ ਦੀ ਨੂੰ, ਤੇ ਮੈਂ ਤੇ ਪੂਰੀ ਦੁਖੀ ਆ ਚੁੱਕੀ ਆ ਤੁਹਾਡੇ ਤੋਂ ਤੇ ਦਾਦੀ ਤੋਂ। ਮੇਰਾ ਦਿਮਾਗ ਜੇ ਕਿਸੇ ਦਿਨ ਖਰਾਬ ਹੋ ਗਿਆ ਨਾ, ਤੇ ਮੈਂ ਤੇ ਪਤਾ ਹੀ ਨਹੀਂ ਕੀ ਕਰ ਦੇਣਾ। ਤੇ ਤੁਹਾਨੂੰ ਪਤਾ ਇੱਕ ਗੱਲ, ਜਦੋਂ ਦਾ ਸਾਡਾ ਵਿਆਹ ਹੋਇਆ ਨਾ, ਕਦੀ ਸਾਡੀ ਲੜਾਈ ਨਹੀਂ ਹੋਈ। ਤੇ ਆਪਾਂ ਜਦੋਂ ਵੀ ਹੁਣ ਇਕੱਠੇ ਬੈਠਦੇ ਆ ਨਾ, ਬਸ ਦਾਦੀ ਤੇ ਮੰਮੀ, ਦਾਦੀ ਤੇ ਮੰਮੀ, ਇਹੋ ਹੀ ਟੌਪਿਕ ਰਹਿ ਜਾਂਦਾ ਵਾ। ਤੇ ਮੈਂ ਉਹਨਾਂ ਨੂੰ ਐਕਸਪਲੇਨ ਕਰਦੀ ਰਹਿੰਦੀ ਆ, ਨਹੀਂ ਇਸ ਤਰ੍ਹਾਂ ਸੀਗਾ, ਮੈਂ ਇਸ ਤਰ੍ਹਾਂ ਕੀਤਾ, ਫੇਰ ਉਹਨਾਂ ਨੇ ਇਸ ਤਰ੍ਹਾਂ ਕੀਤਾ। ਤੁਹਾਡੀ ਨਾ ਆਪਣੀ ਨਜ਼ਰ ਤੁਹਾਡੇ ਨੂੰਹ ਪੁੱਤ ਨੂੰ ਲੱਗੀ ਆ, ਪਤਾ ਨਹੀਂ ਤੁਸੀਂ ਹੋਰ ਕੀ ਚਾਹੁੰਦੇ ਜੇ ਸਾਡੇ ਕੋਲੋਂ। ਬੋਲਣ ਨਹੀਂ ਦੇ ਹੁਣ ਕਿ ਕੋਈ ਜਵਾਬ ਨਹੀਂ ਆ।
ਕੀ ਬੋਲਾਂ? ਤੂੰ ਬੋਲਣ ਜੋਗੇ ਛੱਡਿਆ?
ਕੀ ਹੋ ਗਿਆ?
ਬੋਲੀ ਤੇ ਜਾਨੀ, ਬੋਲੀ ਜਾਨੀ, ਚੁੱਪ ਹੀ ਨਹੀਂ ਕਰਦੀ ਸਵੇਰੇ ਸਵੇਰੇ।
ਕੀ ਹੋ ਗਿਆ? ਕੀ ਹੋ ਗਿਆ?
ਓਏ ਇਹਨਾਂ ਨੂੰ ਸਮਝਾਓ
ਕੀ ਹੋਇਆ?
ਕੁਛ ਨਹੀਂ।
ਕੁਛ, ਇਹਨਾਂ ਦੇ ਕੁਛ ਲੈ ਕੇ ਆਓ ਤਾਂ ਬੁਰੇ, ਨਾ ਲੈ ਕੇ ਆਓ ਤਾਂ ਬੁਰੇ। ਤੁਹਾਨੂੰ ਤੇ ਪਤਾ ਮੈਂ ਕਿਤੇ ਜਾਣਾ ਵਾ ਤੇ ਮੈਂ ਸੂਟ ਲੈ ਗਈ ਉੱਥੋਂ, ਇੱਕ ਸੂਟ ਇਹਨਾਂ ਲਈ ਲੈ ਆਈ ਤੇ ਕਹਿੰਦੇ ਇੱਕ ਸੂਟ ਕੋ ਲੈ ਕੇ ਆਈ ਮੇਰੇ ਵਾਸਤੇ, ਤੂੰ ਆਪਣੇ ਲਈ ਚਾਰ ਲੈ ਕੇ ਆਈ ਹੈ ਤੇ ਮੇਰੇ ਲਈ ਇੱਕ ਲੈ ਕੇ ਆਈ। ਹੁਣ ਇਸ ਚੀਜ਼ ਦਾ ਵੀ ਮੁਕਾਬਲਾ ਹੋਣ ਲੱਗ ਪਿਆ ਵਾ।
ਨਹੀਂ ਗੋਲਡੀ, ਮੈਂ ਕਿਹਾ ਤੂੰ ਦਾਦੀ ਲਈ ਵੀ ਲਿਆ, ਦਾਦੀ ਨੂੰ ਵੀ ਤਾਂ ਖੁਸ਼ ਰੱਖਣਾ ਸਾਡਾ ਫਰਜ਼ ਹੈ।
ਕੋਈ ਨਹੀਂ ਮੰਮੀ, ਆਪਾਂ ਨਾ, ਮੇਰੀ ਸੁਣੋ, ਕੋਈ ਗੱਲ ਨਹੀਂ, ਤੁਹਾਨੂੰ ਜੇ ਲੋੜ ਵਾ ਆਪਾਂ ਚੱਲਦੇ ਆਂ ਸ਼ਾਮੀ, ਚਲੋ ਚਲੀਏ, ਆ ਜਾਓ, ਹੋਰ ਲੈ ਆਉਂਦੇ।
ਇੱਕ ਦਾਦੀ ਲਈ ਵੀ ਲੈਂਦੀ।
ਇਹ 'ਚ ਕਿਹੜੀ ਗੱਲ ਹੈਗੀ ਹੈ? ਇਹ 'ਚ ਲੜਨ ਵਾਲੀ ਕਿਹੜੀ ਗੱਲ ਹੈ?
ਇਹਦੀ ਆਪਣੇ ਆਪਣੇ ਨੂੰ ਸਮਝ ਚਾਹੀਦੀ ਹੈ ਨਾ, ਮੈਂ ਦਾਦੀ ਲਈ ਵੀ ਲੈ ਆਵਾਂ ਨਾਲ।
ਚਲੋ ਮੰਮੀ, ਗੱਲ ਸੁਣੋ ਨਾ, ਹਰ ਗੱਲ ਨੂੰ ਨੈਗੇਟਿਵ ਨਹੀਂ ਲਈਦਾ। ਇਹ ਵੀ ਸੋਚੋ ਕਿ ਜੇ ਉਹ ਇੱਕ ਬਣਾ ਲਿਆਂਦੀ ਤੇ ਸਿਰਫ ਆਪਣੇ ਲੈ ਆਉਂਦੀ, ਤੇ ਫਿਰ ਤੁਸੀਂ ਕਹਿਣਾ ਸੀ ਆਪਣੇ ਹੀ ਚੁੱਕ ਲਿਆਂਦੇ। ਇਹ ਵੀ ਤੇ ਸੋਚੋ, ਦੂਸਰੇ ਪਾਸੇ ਸੋਚ ਕੇ ਵੇਖੋ। ਕਹਾਵਤ ਹੈਗੀ ਆ, ਕੋਇਨ ਹੈਜ਼ ਟੂ ਸਾਈਡਸ। ਅਗਰ ਉਹ ਲਿਆਉਂਦੀ ਨਾ ਤੇ ਫਿਰ
ਪਰ ਉਹ ਨਹੀਂ ਨਾ ਇਹਨਾਂ ਨੂੰ ਦਿਸਣ ਦੇ, ਇਹਨਾਂ ਨੂੰ ਦਿਖਣ ਦੇ ਇੱਕ ਸੂਟ ਲੈ ਕੇ ਆਈ ਆ ਤੇ ਅੱਗੋਂ ਕਹਿੰਦੇ ਮੇਰੇ ਕੋਲ ਤੇ ਸੂਟ ਹੀ ਨਹੀਂ ਹੈਗੇ। ਤੁਸੀਂ ਆਪ ਦੱਸੋ, ਮੰਮੀ ਕੋਲ ਸੂਟ ਹੈ ਨਹੀਂ ਆ?
ਇਹ ਸਾਰੀਆਂ ਹੀ ਲੇਡੀਜ਼ ਦੀ ਪ੍ਰੋਬਲਮ ਹੁੰਦੀ ਆ, ਤੇਰੀ ਵੀ ਇਹੋ ਪ੍ਰੋਬਲਮ ਹੈ। ਤੂੰ ਵੀ ਮੇਰੇ ਕੋਲ ਇਹੋ ਹੀ ਕਹਿ ਕੇ ਪੈਸੇ ਲੈ ਕੇ ਗਈ ਹੈ ਕਿ ਮੇਰੇ ਕੋਲ ਸੂਟ ਨਹੀਂ ਹੈਗੇ।
ਤੂੰ ਸਿਰਫ ਮੰਮੀ ਤੇ ਗੱਲ ਨਾ ਕਰ।
ਹਾਂ ਤੇ ਫਿਰ ਮੰਮੀ ਮੁੱਦਾ ਕੋ ਬਣਾਉਂਦੇ ਆ ਇਸ ਗੱਲ ਦਾ? ਮੈਂ ਤੇ ਥੱਕੀ।
ਮੇਰੀਆਂ ਅਲਮਾਰੀਆਂ ਵੇਖਦੀ
ਤੇ ਹੁਣ ਗੱਲ ਹੋ ਗਈ, ਮੰਮੀ ਚੁੱਪ ਹੋ ਗਏ, ਤੂੰ ਛੱਡ ਦੇ, ਤੂੰ ਚੁੱਪ ਕਰ ਜਾ।
ਉਹ ਮੰਮੀ ਚੁੱਪ ਨਹੀਂ ਨਾ ਹੋਏ ਤਾਂ ਚੁੱਪ ਨਹੀਂ ਨਾ ਹੋਏ, ਤੁਹਾਨੂੰ ਨਹੀਂ ਪਤਾ।
ਹੋ ਤੇ ਗਏ ਆ।
ਕੱਲ ਵੀ ਮੈਂ ਚੰਗਾ ਭਲਾ ਇਹਨਾਂ ਨੂੰ ਛੱਡ ਕੇ ਗਈ ਆ। ਉਹ ਦਾਦੀ ਨੇ ਪਤਾ ਨਹੀਂ ਕਿਹੜੀ ਤੀਲੀ ਲਾਤੀ ਇਹਨਾਂ ਨੂੰ।
ਕਿਰਨ, ਥੋੜੀ ਅਕਲ ਨਾਲ ਗੱਲ ਕਰ, ਅਕਲ ਨਾਲ ਗੱਲ ਕਰ। ਤੀਲੀ ਲਾਤੀ, ਇਹ ਕੋਈ ਵਰਡਸ ਆ ਬੋਲਣ ਵਾਲੇ?
ਤੇ ਜੋ ਸੱਚ ਹੈਗਾ ਮੈਂ ਤੇ ਉਹੀ ਕਿਹਾ ਵਾ।
ਇੰਨੀਆਂ ਸੱਚੀਆਂ ਨਹੀਂ ਸੁਣਾਈ ਦੀਆਂ ਹੁੰਦੀਆਂ, ਜਾਂ ਉਨੀਆਂ ਕੀ ਸੱਚੀਆਂ ਸੁਣਾਓ ਜਿੰਨੀਆਂ ਕੁ ਸੁਣ ਸਕੋ।
ਜਦੋਂ ਦਾ ਮੇਰਾ ਵਿਆਹ ਹੋਇਆ ਨਾ, ਮੈਂ ਸੌਂਦੀ ਆਨੀ ਆ, ਤੁਸੀਂ ਛੱਡਿਆ ਕੀ ਆ ਨਾ ਸੁਣਾਉਣ ਵਾਲਾ ਦੋਵੇਂ ਜਾਣੀਆਂ ਨੇ।
ਇਹ ਵੇਖ ਲਈ, ਇਹ ਵੇਖ ਲਈ ਹਾਲ ਇਹਦਾ ਕੀ ਕਰਦੀ ਪਈ ਹੈ। ਇਹ ਵੇਖ ਲੈ, ਇਹ ਕਾਰਡ ਦਿੱਤਾ ਹੀ ਨਾ ਤੇ ਵੇਖ ਲੈ ਕੀ ਕੁਝ ਕਰਕੇ ਆਈ ਹੈ।
ਲੈ ਹੁਣ
ਮੈਂ ਕੋ ਮੁੱਕੇ ਸੀ ਕੱਪੜੇ? ਮੇਰੀਆਂ ਅਲਮਾਰੀਆਂ ਵੇਖਦੀ ਐ, ਇਹਦੀਆਂ ਅਲਮਾਰੀਆਂ ਵੇਖ ਕਿੰਨਾ ਕੱਪੜਾ ਹੈ।
ਇੰਨਾ ਸਾੜਾ, ਇੰਨਾ ਸਾੜਾ, ਮੈਨੂੰ ਸਮਝ ਨਹੀਂ ਆਉਂਦੀ। ਜਦੋਂ ਦੀ ਵਿਆਹੀ ਆਈ ਹੈ ਨਾ ਤੇ ਤੁਸੀਂ ਛੱਡਿਆ ਕੀ ਆ ਨਾ ਸੁਣਾਉਣ ਵਾਲਾ। ਗੱਲ ਗੱਲ ਤੇ ਮਿਹਣੇ, ਗੱਲ ਗੱਲ ਤੇ ਆਹ ਨਹੀਂ ਤੂੰ ਚੰਗਾ ਕੀਤਾ, ਉਹ ਨਹੀਂ ਚੰਗਾ ਕੀਤਾ। ਨੂੰਹ ਨੇ ਜੋ ਕੀਤਾ ਵਾ ਨਾ, ਇੰਨੇ ਉਹਦੇ ਵਿੱਚ ਨੁਕਸ ਨਕਸ ਨਹੀਂ ਕੱਢੀ ਦੇ ਹੁੰਦੇ।
ਦੇਖ ਲਈ ਗੋਲਡੀ, ਵੇਖ ਸਹੀ ਇਹਦਾ ਹਾਲ, ਕਿੰਨਾ ਬੋਲਦੀ ਹੈ। ਹੈ ਕੋਈ ਗੱਲ ਦਾ ਮਤਲਬ ਵਿੱਚ? ਛੱਡਿਆ ਕੀ ਤੇ ਰੱਖਿਆ ਕੀ? ਤੂੰ ਕਿਹੜੀ ਗੱਲ ਛੱਡੀ ਹੈ ਤੇ ਕਿਹੜੀ ਗੱਲ ਤੋਂ ਪਿੱਛੇ ਹਟੀ ਹੈ? ਜਵਾਬ ਦੇ। ਇੱਕ ਦੇ ਤੂੰ ਚਾਰ ਦਿੰਦੀ, ਮੈਂ ਇੱਕ ਕਹਿੰਦੀ ਚਾਰ ਕੋ ਬੋਲਦੀ ਹੈ।
ਤੇ ਬੋਲਣਾ ਵੀ ਮੈਨੂੰ ਤੁਸੀਂ ਸਿਖਾਇਆ ਵਾ, ਤੁਸੀਂ ਸਿਖਾਇਆ ਵਾ ਦੋਵੇਂ ਜਾਣੀਆਂ ਨੇ।
ਠੀਕ ਹੈ, ਹਾਂ ਠੀਕ ਹੈ, ਅਸੀਂ ਉਹ ਸਿਖਾਇਆ। ਤੂੰ ਸਿੱਖੀ ਸਿਖਾਈ ਆਈ ਹੈ ਇੱਥੇ, ਇਹ ਸਿੱਖੀ
ਹਾਂ ਹਾਂ, ਇਸ ਤਰ੍ਹਾਂ ਹੀ ਹੁੰਦਾ ਹੁੰਦਾ ਵਾ।
ਉਹ ਬਸ ਕਰੋ, ਬਸ ਕਰੋ, ਬਸ ਕਰੋ।
ਸਿਖਾਈ ਆਈ ਹੈ।
ਪਤਾ ਨਹੀਂ ਕਿਹੜੀ ਗੱਲ ਦਾ ਇਹਨਾਂ ਨੂੰ ਇੰਨਾ ਸਾੜਾ ਹੁੰਦਾ ਦੋਵੇਂ ਜਾਣੀਆਂ ਨੂੰ।
ਕਿਰਨ, ਤੂੰ ਚੁੱਪ ਹੀ ਨਹੀਂ ਕਰਦੀ, ਹੱਦ ਹੋ ਗਈ ਆ, ਸਾੜਾ ਹੁੰਦਾ ਵਾ।
ਲੈ ਲੈ, ਉਹ ਤੇਰੇ ਸਾਹਮਣੇ ਹਾਲ ਕਰਦੀ, ਮਗਰੋਂ ਕਰਦੀ ਹੋਈ, ਤੂੰ ਇਹ ਸੋਚ ਮਗਰੋਂ।
ਹਾਂ, ਮਗਰੋਂ ਤੇ ਤੁਸੀਂ ਬੜੇ ਦੁਖੀ ਰਹਿੰਦੇ, ਤੁਹਾਡੇ ਤੇ ਸਾਰਾ ਅਤਿਆਚਾਰ ਹੀ ਮੈਂ ਕਰਦੀ ਆ ਨਾ।
ਤੇ ਹੋਰ ਕੀ ਹੁੰਦਾ ਹੀ ਪਿਆ, ਇਹ 'ਚ ਕਿਹੜੀ ਗੱਲ ਹੈ।
ਹਾਂ, ਬਹੁਤ ਅਤਿਆਚਾਰ।
ਕਿਰਨ, ਤੂੰ ਇਹ ਸੋਚ, ਜਿੰਨੇ ਤੂੰ ਹਾਰਡ ਵਰਡ ਇਹਨਾਂ ਨੂੰ ਯੂਜ਼ ਕਰਨ ਦੀ, ਹਾਰਡ ਵਰਡਸ, ਉਹਨੇ ਅਗਰ ਮੈਂ ਤੇਰੇ ਪੇਰੈਂਟਸ ਨੂੰ ਯੂਜ਼ ਕਰਾਂ ਫੇਰ ਚੰਗਾ ਲੱਗੇਗਾ?
ਤੇ ਜਿੰਨੇ ਇਹ ਮੇਰੇ ਲਈ ਯੂਜ਼ ਕਰਦੇ ਆ, ਉਹਨੇ ਮੇਰੇ ਪੇਰੈਂਟਸ ਤੁਹਾਡੇ ਲਈ ਕਰਨ ਤੇ ਤੁਹਾਨੂੰ ਚੰਗਾ ਲੱਗੂਗਾ?
ਮੈਂ ਉਸ ਲੈਵਲ ਤੇ ਜਾਣ ਹੀ ਨਹੀਂ ਦੇਣਾ ਉਹਨਾਂ ਨੂੰ।
ਜਿਹੋ ਜੇ ਇਹ ਕਰਦੇ ਆ ਨਾ, ਤੁਹਾਨੂੰ ਤੇ ਸ਼ੁਕਰ ਕਰਨਾ ਚਾਹੀਦਾ ਵਾ ਮੈਂ ਤੁਹਾਡੇ ਘਰੇ ਟਿਕੀ ਆ ਤੇ ਤੁਹਾਡੇ ਘਰ ਸਾਰਾ ਕੁਝ ਕਰਨ ਨੀ ਆ, ਉਹ ਵੀ ਚੰਗੀ ਤਰ੍ਹਾਂ। ਮੇਰੀ ਜ਼ੁਬਾਨ ਵੀ ਇਹਨਾਂ ਨੇ ਖਲਾਈ ਆ, ਮੈਂ ਤੇ ਬੋਲਦੀ ਨਹੀਂ ਸੀ।
ਤੂੰ ਕਿਹੜੀ ਗੱਲ ਤੋਂ ਔਖੀ ਰਹਿਣ ਡਈ ਆ?
ਔਖੀ ਰਹਿਣ ਨਹੀਂ, ਮੈਂ ਕਿਸੇ ਗੱਲ ਤੋਂ ਨਹੀਂ ਔਖੀ ਰਹਿਣ ਦੀ।
ਹਾਂ,
ਇਹ ਮੈਨੂੰ ਕੋਈ ਮਾਰ ਕੁੱਟ ਨਹੀਂ, ਪਰ ਜਿਹੜੀਆਂ ਇਹਨਾਂ ਦੀ ਗੱਲਾਂ ਵਾ ਨਾ, ਉਹ ਮੇਰੇ ਸਿੱਧੇ ਦਿਲ 'ਚ ਜਾ ਕੇ ਵੱਜਦੀਆਂ ਵਾ। ਇਹਨਾਂ ਦੀਆਂ ਗੱਲਾਂ ਮਾਰ ਕੁੱਟ ਤੋਂ ਘੱਟ ਨਹੀਂ ਹੈਗੀਆਂ। ਉਹ ਗੱਲ ਵੱਖਰੀ ਆ ਕਿ ਮੈਂ ਜ਼ਿਆਦਾ ਇੰਨਾ ਕਲੇਸ਼ ਨਹੀਂ ਕਰਦੀ, ਪਰ ਅੱਜ ਤੇ ਹੱਦ ਹੀ ਹੋ ਗਈ।
ਇਹ ਘੱਟ ਕਰਦੀ ਹੈ, ਇਹ ਘੱਟ ਕਰਦੀ ਕਲੇਸ਼, ਵੇਖ ਲੈ,
ਉਹ ਤੁਸੀਂ ਦੋਵੇਂ ਹੀ ਘੱਟ ਨਹੀਂ ਹੈਗੇ। ਤੁਸੀਂ ਇੱਕ ਗੱਲ ਸੋਚੋ ਨਾ, ਮੈਂ ਸਵੇਰੇ ਉੱਠਾਂ ਤੁਹਾਡੀ ਲੜਾਈ, ਸ਼ਾਮ ਨੂੰ ਘਰ ਆਵਾਂ ਤੁਹਾਡੀ ਲੜਾਈ।
ਇਹ ਘੱਟ ਕਰਦੀ ਹੈ।
ਯਾਰ ਥੋੜਾ ਮੇਰੇ ਬਾਰੇ ਵੀ ਦੋਵੇਂ ਜਾਣੇ ਸੋਚ ਕੇ ਵੇਖ ਲਓ ਕਿ ਇੱਕ ਬੰਦੇ ਘਰ ਵੜਦਾ ਹੀ ਹੈ ਤੇ ਉਹਨੂੰ ਆਪਾਂ ਨਾ ਬਸ ਲੜਾਈ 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 ਉਹਦੇ ਮੱਥੇ ਲਾ ਛੱਡਦੇ ਆ, ਉਹਦੇ ਤੇ ਕੀ ਬੀਤਦੀ ਹੋਊਗੀ?
ਤੇ ਤੁਹਾਨੂੰ ਪਤਾ ਵਾ, ਠੀਕ ਆ, ਤੁਸੀਂ ਵੀ ਆਪਣੀ ਜਗ੍ਹਾ ਸਹੀ ਜੇ। ਕੱਲ ਭੂਆ ਜੀ ਆਏ, ਇੰਨਾ ਸਮਝਾ ਕੇ ਗਏ, ਅੱਗੋਂ ਇਹਨਾਂ ਨੇ ਤੇ ਉਹਨਾਂ ਨੂੰ ਕੱਢਤਾ ਬਾਹਰ।
ਕਿ ਤੂੰ ਬੜਾ ਮੇਰੇ ਨਾਲ ਚੰਗਾ ਕੀਤਾ, ਤੂੰ ਬੜਾ ਮੇਰੇ ਨਾਲ ਚੰਗਾ ਕੀਤਾ।
ਜੋ ਕਰਦੀ ਨਹੀਂ, ਮੈਂ ਕੋਈ ਨਹੀਂ ਕੱਢਿਆ, ਆਪਣੀ ਮਰਜ਼ੀ ਨਾਲ ਗਈ ਹੈ।
ਮੰਮੀ, ਭੂਆ ਨੂੰ ਕਾਹਨੂੰ ਕੱਢਤਾ ਵਾ?
ਜੋ ਕਰਦੀ ਰਹੀ ਉਹ ਮੈਂ ਉਹਦੇ ਗੱਲ ਕਰ, ਮੈਂ ਕਿਹਾ ਤੂੰ ਹੀ ਤਾਂ ਘੱਟ ਨਹੀਂ ਕੀਤੀ ਮੇਰੇ ਨਾਲ, ਆਪਣੀ ਮਾਂ ਨਾਲ ਰਲ ਕੇ ਬਥੇਰਾ ਕੁਝ ਕਰਦੀ ਰਹੀ ਹੈ ਮੇਰੇ ਨਾਲ। ਠੀਕ ਹੈ, ਮੈਨੂੰ ਟਿਕਣ ਨਹੀਂ ਦੇ, ਮੈਂ ਫੇਰ ਵੀ ਟਿਕੀ ਨਹੀਂ।
ਤੇ ਉਸ ਤਰ੍ਹਾਂ ਹੀ ਫਿਰ ਇਹ ਆਪਣੀ ਸੱਸ ਨਾਲ ਰਲ ਕੇ ਮੇਰੇ ਨਾਲ।
ਇਹ ਸੁਣਾਈ ਜਾਂਦੀ ਮੈਂ ਟਿਕੀ, ਮੈਂ ਟਿਕੀ ਹਾਂ। ਸਾਰਿਆਂ ਨੂੰ ਟਿਕਣਾ ਪੈਂਦਾ, ਸਾਰਿਆਂ ਨੂੰ ਸਹੁਰਿਆਂ ਦੀ ਐਡਜਸਟਮੈਂਟ ਕਰਨੀ ਓ ਪੈਂਦੀ ਹੈ।
ਮੰਮੀ, ਹੋ ਕੀ ਗਿਆ ਤੁਹਾਡਾ? ਮੰਮੀ, ਤੁਹਾਡਾ ਸੁਭਾਅ ਇਸ ਤਰ੍ਹਾਂ ਦਾ ਨਹੀਂ, ਤੁਹਾਨੂੰ ਹੋ ਕੀ ਗਿਆ? ਤੁਸੀਂ ਤੇ ਬੜੇ
ਕੁਝ ਤੇਰੀ ਦਾਦੀ ਨੇ ਬਦਲ ਦਿੱਤਾ ਮੇਰਾ ਸੁਭਾਅ, ਕੁਝ ਇਹਨੇ ਬਦਲ ਦਿੱਤਾ। ਇਹਨੇ ਕਿਹੜਾ ਮੈਨੂੰ ਪਿਆਰ ਦਿੱਤਾ ਆ ਕੇ?
ਹਾਂ, ਮੈਂ ਬਦਲਤਾ ਆ, ਹੱਥ ਜੋੜੇ, ਮੈਂ ਨਹੀਂ ਤੁਹਾਡੇ ਨਾਲ ਐਡਜਸਟਮੈਂਟ ਕਰ
ਆ
ਇੱਕ ਮਿੰਟ,
ਸਕਦੀ।
ਇਹ ਲੈ ਸੁਣ ਲੈ, ਕਹਿੰਦੀ ਵੀ ਮੈਂ ਨਹੀਂ ਤੁਹਾਡੇ ਨਾਲ ਐਡਜਸਟਮੈਂਟ ਕਰ ਸਕਦੀ।
ਚੁੱਪ ਕਰ, ਚੁੱਪ ਕਰ,
ਵੇਖ ਲੈ, ਸੁਣ ਲੈ,
ਮੈਨੂੰ ਤੇ ਲੱਗਦਾ ਉਹ ਜਿਹੜੀ ਭੂਆ ਜੀ ਗੱਲ ਕਹਿੰਦੇ ਸੀ ਨਾ, ਉਹ ਸੱਚ ਹੀ ਹੋ ਜਾਣੀ ਆ।
ਚੁੱਪ ਕਰ। ਮੰਮੀ, ਤੁਸੀਂ ਇੰਨੇ ਪੋਲਾਈਟ ਰਹਿੰਦੇ ਸੀ, ਤੁਹਾਨੂੰ ਕੀ ਹੋ ਗਿਆ? ਤੁਸੀਂ ਹਮੇਸ਼ਾ ਲੜਦੇ ਹੀ ਰਹਿੰਦੇ, ਲੜਦੇ ਹੀ ਰਹਿੰਦੇ, ਹੋ ਕੀ ਗਿਆ ਤੁਹਾਨੂੰ?
ਇਹਦੇ ਮਾਹੌਲ ਵੇਖ ਕੇ ਹੋਣ ਲੱਗਿਆ, ਹੋਰ ਕੀ ਹੋਣਾ।
ਤੁਹਾਡੇ ਸੁਭਾਅ ਦੀਆਂ ਸਾਰੇ ਸਿਫਤਾਂ ਕਰਦੇ ਸੀ। ਤੁਸੀਂ ਇੰਨਾ ਸੋਚਦੇ ਸੀ ਮੈਂ ਆਪਣੀ ਨੂੰਹ ਨੂੰ ਐ ਰੱਖਣਾ, ਐ ਰੱਖਣਾ, ਐ ਰੱਖਣਾ। ਕੀ ਹੋ ਗਿਆ ਤੁਹਾਨੂੰ ਇੱਕਦਮ? ਕਿਉਂ ਤੁਸੀਂ ਬਿਲਕੁਲ ਹੀ ਨੈਗੇਟਿਵ ਹੋ ਗਏ ਜੇ? ਕਿਉਂ ਵਿਲਨ ਵਾਲਾ ਰੋਲ ਪਲੇ ਕਰੀ ਜਾਂਦੇ ਜੇ?
ਤੁਸੀਂ ਤੇ ਦਾਦੀ ਨੂੰ ਪੁੱਛੋ, ਕੱਲ ਇੰਨੇ ਪਿਆਰ ਨਾਲ ਆਪਾਂ ਦੋਵੇਂ ਰਹੇ, ਇਹਨਾਂ ਨੇ ਮੈਨੂੰ ਵਰਤ ਰੱਖਣ ਲਈ ਵੀ ਕਹਿਤਾ। ਫੇਰ ਜਦੋਂ ਮੈਂ ਮਾਰਕੀਟ ਤੋਂ ਵਾਪਸ ਆਈ, ਮੈਨੇ ਇੰਨਾ ਇਹਨਾਂ ਦੋਵਾਂ ਨੇ ਮਿਸਬਿਹੇਵ ਕੀਤਾ ਕਿ ਤੂੰ ਕਿੱਥੇ ਲਾ ਕੇ ਆਈ ਐ ਇੰਨਾ ਟਾਈਮ, ਕਿੱਥੇ ਲਾ ਕੇ ਆਣਾ ਸੀ, ਸਮਾਨ ਹੀ ਲੈ ਕੇ ਆਈ ਆ, ਹੋਰ ਕਿੱਥੇ ਜਾਣਾ ਸੀ ਮੈਂ?
ਜਾਂ ਤੇ ਤੂੰ ਗੱਲ ਕਰ ਲਾ, ਮੈਂ ਉੱਠ ਕੇ ਚਲੇ ਜਾਣਾ, ਤੇ ਜਾਂ ਮੈਨੂੰ ਕਰ ਲੈਣ ਦੇ।
ਪਰ ਮੇਰੀ ਵੀ ਤੇ ਗੱਲ ਸੁਣੋ ਨਾ, ਤੁਸੀਂ ਨਾ ਇੱਕ ਜਾਣੇ ਦੀ ਗੱਲ ਸੁਣੀ ਜਾਂਦੇ ਜੇ।
ਜਦੋਂ ਮੈਂ ਹਲੇ ਮੰਮੀ ਨਾਲ ਗੱਲ ਕਰਨ ਡਿਆ, ਮੈਨੂੰ ਕਰ ਲੈਣ ਦੇ। ਜਦੋਂ ਤੈਨੂੰ ਮੈਂ ਕਹੂੰਗਾ ਤੂੰ ਵੀ ਸੁਣਾ ਲਈ।
ਤੁਸੀਂ ਮੰਮੀ ਦੀਆਂ ਹੀ ਜ਼ਿਆਦਾ ਸੁਣਨ ਦੇ ਜੇ, ਮੇਰੀਆਂ ਨਹੀਂ ਸੁਣਨ ਦੇ ਜ਼ਿਆਦਾ।
ਲੈ ਲੈ ਸੁਣ ਲੈ।
ਤੇਰੇ ਤੱਕ ਤੇ ਹਲੇ ਵਾਰੀ ਨਹੀਂ ਆਈ।
ਮੇਰੇ ਤੱਕ ਹਜੇ ਵਾਰੀ ਨਹੀਂ ਆਈ, ਸਾਰੀਆਂ ਵਾਰੀਆਂ ਤੇ ਮੇਰੇ ਤੇ ਲਾਈ ਜਾਂਦੇ ਆ, ਤੇ ਹਜੇ ਵੀ ਤੁਸੀਂ ਕਹਿੰਦੇ ਜੇ ਮੇਰੇ ਤੱਕ ਵਾਰੀ ਨਹੀਂ ਆਈ।
ਹੋ ਕੀ ਗਿਆ ਤੈਨੂੰ? 5 ਮਿੰਟ ਪੇਸ਼ੈਂਸ ਤੇ ਰੱਖ। ਮੈਂ ਮੰਮੀ ਨਾਲ ਕਰਨ ਡਿਆ ਵਾਂ, ਮੈਨੂੰ ਮੰਮੀ ਨਾਲ ਕਰ ਲੈਣ ਦੇ ਗੱਲ, ਤੇਰੀ ਸਾਈਡ ਹੀ ਲੈਣ ਡਿਆ ਵਾਂ।
ਪੇਸ਼ੈਂਸ, ਹਜੇ ਵੀ ਤੁਸੀਂ ਕਹਿੰਦੇ ਜੇ ਪੇਸ਼ੈਂਸ ਰੱਖ। ਉਹ ਇਹਨਾਂ ਨੇ ਤੇ ਮੇਰੇ ਪੇਸ਼ੈਂਸ ਦੇ ਘੜੇ ਤੋਂ ਉੱਪਰ ਤੱਕ ਪਾਣੀ ਭਰਤਾ ਵਾ।
ਹੱਦ ਹੋ ਗਈ, ਮੈਂ ਮੰਮੀ ਨੂੰ ਕਹੀ ਜਾਂਦਾ ਮੰਮੀ ਤੁਹਾਡਾ ਭਾਂਡਾ ਪੁੱਠਾ ਹੋਇਆ, ਤੁਸੀਂ ਨੈਗੇਟਿਵ ਹੋਏ ਆ, ਤੂੰ ਤੇ ਮੰਮੀ ਤੋਂ ਵੀ ਗਾਂਹ ਨਿਕਲੀ ਜਾਨੀ ਐ।
ਹਾਂ, ਬਸ ਇਹੋ ਹੀ ਤੇ ਚਾਹੁੰਦੇ ਸੀਗੇ, ਮੁੰਡਾ ਮੇਰੇ ਵੱਲ ਹੋਵੇ ਤੇ ਨੂੰਹ ਪੁੱਤ ਦੀ ਰੋਜ਼ ਲੜਾਈ ਹੋਵੇ, ਇਹੋ ਹੀ ਚਾਹੁੰਦੇ ਸੀ।
ਚੱਲ ਉਹ ਹਿੱਲ ਗਈ ਐ ਤੂੰ, ਕੀ ਹੋਇਆ ਤੈਨੂੰ?
ਆਹੋ, ਇਹੀ ਜਾਂਦੀ ਸੀ, ਇਹੀ ਜਾਂਦੀ। ਵੇਖ ਲਿਆ ਈ ਕਿੰਨਾ ਬੋਲਦੀ, ਤੇਰੇ ਸਾਹਮਣੇ ਕਿੰਨਾ ਬੋਲਦੀ ਹੈ।
ਹਾਂ, ਜਦੋਂ ਵੀ ਆਪਾਂ ਮੇਰੇ ਲਈ ਤੁਸੀਂ ਕੋਈ ਚੀਜ਼ ਲੈ ਕੇ ਆਣੀ, ਇਹਨਾਂ ਨੂੰ ਨਾਲ ਹੀ ਤੜਫਨੀ ਮਿੱਟੀ ਜੀ ਚੜ ਜਾਣੀ ਕਿ ਕੀ ਲੈ ਕੇ ਆਏ, ਕੀ ਲੈ ਕੇ ਆਏ।
ਮੇਰਾ ਕੀ ਇਹਨੇ ਹਾਲ ਕਰਦੀ ਹੋਏਗੀ। ਐ ਲੈ ਤੜਫਣੀ ਲੱਗ ਗਈ, ਮਿੱਟੀ ਪੈ ਗਈ, ਇਹ ਉਹ ਵੇ ਕੀ ਕੁਝ ਮੇਰੇ ਤੇ ਪਾਉਂਦੀ, ਵੇਖ ਲੈ।
ਹਾਂ, ਤੁਹਾਨੂੰ ਵੀ ਪਤਾ ਵਾ,
ਕਿਰਨ, ਕੋਈ ਅਕਲ ਨਾਲ ਗੱਲ ਕਰ, ਅਕਲ ਨਾਲ ਗੱਲ ਕਰ। ਇਹਦਾ ਮਤਲਬ ਇਹ ਨਹੀਂ ਕਿ ਮੈਂ ਬੜਾ ਕਾਮ ਡਾਊਨ ਹੋ ਕੇ ਤੁਹਾਡੇ ਨਾਲ ਗੱਲ ਕਰਨ ਡਿਆ ਵਾਂ ਤੇ ਤੁਸੀਂ ਉਹਦਾ ਨਜਾਇਜ਼ ਫਾਇਦਾ ਲਈ ਜਾਓ।
ਪਰ ਤੁਹਾਨੂੰ ਵੀ ਤੇ ਪਤਾ ਹੀ ਆ ਨਾ, ਇਹ ਸਾਨੂੰ ਦੋਵਾਂ ਨੂੰ ਵੇਖ ਨਹੀਂ ਸਿਖਾਉਂਦੀਆਂ ਦੋਵੇਂ ਜਾਣੀਆਂ।
ਐ ਲੈ
ਕਿਹੜੀ ਮਾਂ ਹੁੰਦੀ ਜਿਹੜੀ ਵੇਖ ਨਹੀਂ ਸਿਖਾਉਂਦੀ ਹੈ?
ਮੈਨੂੰ ਨਹੀਂ ਪਤਾ, ਪਰ ਤੁਹਾਡੀ ਮਾਂ ਜੇ ਜਿਹੜੀ ਵੇਖ ਨਹੀਂ ਸਿਖਾਉਂਦੀ, ਉਹੋ ਜੀ ਤੁਹਾਡੀ ਉੱਤੋਂ ਉਹ ਜਿਹੜੀ ਦਾਦੀ।
ਨਾ ਆ ਚੁੱਪ ਕਰ, ਆਪਣੀ ਜ਼ਬਾਨ ਬੰਦ ਕਰ, ਲਗਾਮ ਦੇ, ਲਗਾਮ ਦੇ।
ਮੇਰੀ ਜ਼ਬਾਨ ਬੰਦ ਹੀ ਆ, ਮੈਂ ਆਪਣੀ ਮੈਂ ਹਾਂ, ਮੇਰੇ ਘਰਦਿਆਂ ਨੇ ਸਿਖਾਇਆ।
ਖਰੇ ਕੀ ਕੁਝ ਤੇਰੇ ਘਰਦਿਆਂ ਨੇ ਸਿਖਾ ਕੇ ਭੇਜਿਆ। ਬੋਲੀ ਜਾਂਦੀ, ਬੋਲੀ ਜਾਂਦੀ, ਚੁੱਪ ਹੀ ਨਹੀਂ ਕਰਦੀ।
ਹਾਂ, ਪਤਾ ਨਹੀਂ ਤੁਹਾਨੂੰ ਫਿਰ ਕਿੰਨੇ ਸਿਖਾਇਆ, ਤੁਹਾਨੂੰ ਫਿਰ ਤੁਹਾਡੇ ਘਰਦਿਆਂ ਨੇ ਸਿਖਾਇਆ ਹੋਣਾ।
ਆ ਆ ਚੁੱਪ ਹੀ ਨਹੀਂ ਕਰਦੀ। ਵੇਖ ਲੈ, ਵਾਰੀ ਦੇ ਵੱਟੇ ਪੂਰੇ ਲਾਂਦੀ, ਇੱਕ ਦੀਆਂ ਚਾਰ ਚਾਰ ਸੁਣਾਉਂਦੀ ਹੈ।
ਤੇ ਮੇਰੇ ਵੀ ਰੱਬ ਨੇ ਮੂੰਹ 'ਚ ਜ਼ਬਾਨ ਪਾਈ ਆ ਤੇ ਮੈਂ ਸੁਣਾਵਾਂਗੀ।
ਉਹ ਇੰਨੀ ਵੀ ਜ਼ਬਾਨ ਨਾ ਕੱਢ ਬਾਹਰ ਜਿਹੜੀ ਅੰਦਰ ਵੀ ਨਾ ਜਾ ਸਕੇ ਮੁੜ ਕੇ।
ਕਿਰਨ, ਮੰਮੀ ਚੁੱਪ ਕਰੋ। ਕਿਰਨ, ਤੂੰ ਵੀ ਚੁੱਪ ਕਰ।
ਤੂੰ ਕੀ ਚਾਹੁੰਦੀ ਕੀ ਆ ਤੂੰ? ਮੈਨੂੰ ਇਹ ਦੱਸ, ਚਾਹੁੰਦੀ ਕੀ ਆ ਤੂੰ?
ਮੈਂ ਇਹਨਾਂ ਦੇ ਨਾਲ ਹੁਣ ਐਡਜਸਟਮੈਂਟ ਨਹੀਂ ਕਰ ਸਕਦੀ। ਤੁਸੀਂ ਕੋਈ ਹੀਲਾ ਵਸੀਲਾ ਕਰੋ, ਨਹੀਂ ਤੇ ਮੈਂ ਆਪੇ ਕਰ ਲੈਣਾ।
ਮੈਨੂੰ ਮੰਮੀ ਨੇ ਰਾਤੀ ਦੱਸ ਦਿੱਤਾ ਸੀਗਾ ਕਿ ਭੂਆ ਇਸ ਤਰ੍ਹਾਂ ਕਹਿ ਕੇ ਗਈ ਆ।
ਉਹਦੇ ਦਿਮਾਗ 'ਚ ਪੈ ਗਈਆਂ ਗੱਲਾਂ, ਉਹੀ ਇਹਦੇ ਦਿਮਾਗ 'ਚ ਗੱਲਾਂ
ਹਾਂ,
ਤੇ ਤੂੰ ਦਿਨੇ ਉੱਠ ਕੇ ਤੇ ਅੱਜ ਉਹ ਗੱਲ ਕਰ ਦਿੱਤੀ ਆ।
ਪਈਆਂ। ਹਾਂ,
ਮੈਂ ਤੇ ਉਹ ਗੱਲ ਕਹੀ ਵੀ ਨਹੀਂ। ਮੈਂ ਤੇ
ਤੂੰ ਉਹੀ ਕਹੀ ਆ।
ਲੈ ਵੇਖ ਲੈ।
ਹਾਂ,
ਹੁਣ ਇਹ ਤੇ ਤੂੰ ਕਹਿਣ ਡਈ ਕਿ ਮੈਂ ਐਡਜਸਟਮੈਂਟ ਨਹੀਂ ਕਰ ਸਕਦੀ ਇਹਨਾਂ ਨਾਲ।
ਐਡਜਸਟਮੈਂਟ ਨਹੀਂ ਕਰਦੀ। ਐਡਜਸਟਮੈਂਟ ਕਰਨ ਜੋਗਾ ਇਹਨਾਂ ਨੇ ਮੈਨੂੰ ਛੱਡਿਆ ਵਾ?
ਅੱਛਾ, ਤੇ ਕੀ ਹੱਲ ਕੀ ਹੈ ਫਿਰ ਅੱਗੇ ਦੱਸ।
ਮੈਨੂੰ ਨਹੀਂ ਕੋਈ ਹੱਲ ਦਾ ਪਤਾ। ਜਾਂ ਤੇ ਕਹੋ ਇਹਨਾਂ ਨੂੰ ਆਪਣੇ ਮੂੰਹ ਤੇ ਜਿੱਪ ਲਾ ਲਓ, ਤੇ ਜਾਂ ਤੇ ਮੈਂ ਤੇ ਕਿੰਨੀ ਕੁ।
ਤੇ ਤੂੰ ਲਾ ਲੈ, ਤੂੰ ਨਹੀਂ ਜਿੱਪ ਲਾ ਸਕਦੀ?
ਹਾਂ, ਤੇ ਤੁਸੀਂ ਬੋਲੀ ਜਾਓ ਤੇ ਮੈਂ ਬਸ ਹਾਂਜੀ ਹਾਂਜੀ।
ਤੂੰ ਲਾ ਲੈ, ਤੂੰ ਲਾ ਲੈ।
ਮੈਂ ਨਾ ਮੈਂ ਉਹ ਮਹਾਤਮਾ ਗਾਂਧੀ ਨਹੀਂ ਹੈਗੀ।
ਮੇਰੀ ਸੱਸ ਬੋਲਦੀ ਤੇ ਮੈਂ ਲਾਈ ਸੀ ਨਾ, ਤੂੰ ਵੀ ਲਾ ਲੈ।
ਮੇਰੀ ਗੱਲ ਸੁਣੋ, ਮੈਂ ਨਹੀਂ ਉਹ ਗਾਂਧੀ ਹੈਗੀ ਜਿਹੜੀ ਇੱਕ ਮੂੰਹ ਤੇ ਚਪੇੜ ਮਾਰੇ ਤੇ ਦੂਜਾ ਅੱਗੇ ਕਰਦੇ। ਮੈਂ ਨਹੀਂ ਉਹ ਹੈਗੀ।
ਕਿਰਨ, ਮੈਂ ਨਾ ਸੱਚਮੁੱਚ ਸੋਚਦਾ ਹੁੰਦਾ ਸੀਗਾ ਮੰਮੀ ਤੇ ਦਾਦੀ ਰਲ ਕੇ ਨਾ ਇਹ ਤੈਨੂੰ ਪਰੇਸ਼ਾਨ ਕਰਦੇ ਆ, ਤੰਗ ਕਰਦੇ ਆ, ਤੇ ਮੈਂ ਆਪਣੇ ਵੱਲੋਂ ਜਿੰਨੇ ਵੱਧ ਤੋਂ ਵੱਧ ਤੈਨੂੰ ਖੁਸ਼ੀ ਦੇ ਸਕਦਾ ਸੀ ਨਾ, ਮੈਂ ਦੇਣ ਦੀ ਕੋਸ਼ਿਸ਼ ਕੀਤੀ ਆ। ਕਦੀ ਤੈਨੂੰ ਮੈਂ ਕਿਸੇ ਪੈਸੇ ਧੇਲੇ ਤੋਂ ਨਹੀਂ ਰੋਕਿਆ, ਕਦੀ ਕਿਤੇ ਆਉਣ ਜਾਣ ਤੋਂ ਨਹੀਂ ਰੋਕਿਆ। 100 ਦੀ ਲੋੜ ਸੀ, ਤੂੰ 500 ਖਰਚ ਕੇ ਆਉਂਦੀ ਰਹੀ ਆ। ਮੈਂ ਕਦੀ ਤੇਰੇ ਕੋਲ ਹਿਸਾਬ ਨਹੀਂ ਮੰਗਿਆ, ਸਿਰਫ ਇਸੇ ਕਰਕੇ ਹੀ ਕਿ ਤੂੰ ਮੇਰੇ ਨਾਲ ਗਲਤ ਨਹੀਂ ਹੈਗੀ, ਤੇ ਫਿਰ ਵੀ ਇਹਨਾਂ ਨਾਲ ਲੜ ਕੇ ਵੀ ਇਹਨਾਂ ਦਾ ਰੋਟੀ ਪਾਣੀ ਦਾ ਧਿਆਨ ਰੱਖਦੀ ਆ।
ਤੇ ਮੈਂ ਤੇ ਤੁਹਾਡੀ ਗੱਲ ਹੀ ਨਹੀਂ ਕੀਤੀ।
ਸਿਰਫ ਤੇਰੀਆਂ, ਇੱਕ ਮਿੰਟ ਮੈਨੂੰ ਬੋਲਣ ਦੇ, let me finish first. ਇਹ ਸਾਰੀਆਂ ਤੇਰੀਆਂ ਗੱਲਾਂ ਵੇਖਦੇ ਹੋਏ, ਪਰ ਅੱਜ ਤੂੰ ਮੇਰੇ ਸਾਹਮਣੇ ਹੀ ਇੰਨਾ ਗਲਤ ਬੋਲਣ ਡਈ ਆ, ਮੰਮੀ ਨੂੰ ਇੰਨਾ ਗਲਤ ਬੋਲਣ ਡਈ ਆ, ਇੰਨੇ ਗਲਤ ਵਰਡਸ ਬੋਲਣ ਡਈ ਆ। ਕੋਈ ਤੇ ਸ਼ਰਮ ਕਰ ਲੈ ਕਿ ਮੇਰੇ ਸਾਹਮਣੇ ਬਹਿ ਕੇ ਉਹ ਗੱਲ ਕਰਨ ਡਏ ਆ ਤੇ ਮੈਂ ਕੋਈ ਆਪਣਾ ਨਾ ਮੂੰਹ ਬੰਦ ਰੱਖਾਂ।
ਹਾਸਾ ਵੇਖਿਆ ਇਹਨਾਂ ਦੇ ਮੂੰਹ ਤੇ, ਕਿੰਨੇ ਖੁਸ਼ ਹੁੰਦੇ ਆ।
ਹਾਸਾ ਨਹੀਂ ਹੈ,
ਫੇਰ
ਆਪਾਂ ਦੋਵੇਂ
ਨਹੀਂ ਹਾਸਾ ਨਹੀਂ ਹੈ।
ਤੂੰ ਇਹੋ ਗੱਲ ਹੀ।
ਲੜੀ ਜਾਂਦੇ ਆ।
ਲੈ ਹਾਸਾ ਤੇ ਹਾਸੇ ਵਾਲੀ ਕਿਹੜੀ ਗੱਲ ਹੈ? ਮੈਂ ਤੇ ਵੇਖਣੀ ਵੀ, ਵੇਖਦੇ ਹਰਕਤਾਂ ਵੇਖ ਕੀ ਕਰਦੀ ਆਪਣੇ ਆਦਮੀ ਸਾਹਮਣੇ ਇੰਨਾ ਬੋਲੀ ਜਾਂਦੀ, ਮਗਰੋਂ ਕੀ ਹਾਲ ਕਰਦੇ।
ਲੱਗ ਗਿਆ ਪਤਾ, ਲੱਗ ਗਿਆ ਪਤਾ ਆ। ਮੈਂ ਗਈ ਸੀ ਨਾ 2 ਕੁ ਘੰਟੇ ਬਾਹਰ, ਪੜ੍ਹਾਤੀਆਂ ਨਾ ਮੁੰਡੇ ਨੂੰ ਪੱਟੀਆਂ, ਮੇਰੇ ਨਾਲ ਤੇ ਇਹ ਚੰਗੇ ਭਲੇ ਹੀ ਸੀਗੇ।
ਉਹ ਮੈਂ ਤੇ ਸੁੱਤਾ ਉੱਠ ਕੇ ਤਿਆਰੀ ਕਰਨ ਡਿਆ ਵਾਂ।
ਲੈ ਲੈ,
ਮੈਨੂੰ ਕੀ ਪਤਾ, ਮੈਨੂੰ ਕੀ ਪਤਾ ਕੀ ਕੀਤਾ ਇਹਨਾਂ ਨੇ ਪਿੱਛੋਂ। ਜਿਵੇਂ ਕੱਲ ਦਾਦੀ ਨੇ ਇਹਨਾਂ ਨੂੰ ਪੜ੍ਹਾਤੀਆਂ ਤੇ ਤੁਸੀਂ, ਹਾਂ, ਤੁਹਾਡੇ ਦੇ ਮੂੰਹ ਤੋਂ ਹੀ ਲੱਗਣ ਦੇ ਇੰਨੇ ਖੁਸ਼ ਜੇ ਤੁਸੀਂ।
ਤੇ ਮੈਂ ਤੈਨੂੰ ਪੜ੍ਹਾਤੀ ਆ, ਗੱਲ ਖਤਮ। ਹਾਂ, ਮੈਂ ਤੈਨੂੰ ਪੜ੍ਹਾ ਤੇ। ਆਹੋ, ਬੜੇ ਖੁਸ਼ ਆ ਮੈਂ, ਬੜੀ ਖੁਸ਼ ਆ।
ਐਡਾ ਨਾ ਮੈਂ ਸ਼ੀਸ਼ੀ 'ਚ ਦੁੱਧ ਨਹੀਂ ਪੀਂਦਾ ਕਿ ਮੈਨੂੰ ਪੜ੍ਹਨਾ ਕਿੰਨੇ ਤੇ ਪੜ੍ਹਾਉਣਾ ਕਿੰਨੇ ਆ।
ਹਾਂ।
ਆਪਣਾ ਦਿਮਾਗ ਮੇਰਾ ਕੰਮ ਕਰਦਾ। ਜਿੱਥੇ ਗਲਤ ਆ ਉੱਥੇ ਮੰਮੀ ਨੂੰ ਗਲਤ ਕਹੂੰਗਾ, ਜਿੱਥੇ ਤੂੰ ਗਲਤ ਆ ਤੈਨੂੰ ਗਲਤ ਕਹੂੰਗਾ।
ਤੁਸੀਂ ਤੇ ਨਾ ਬਸ ਆਪਣੀ ਮੰਮੀ ਦਾ ਸਾਥ ਦੇਣਾ ਤੇ ਦੋ ਤੁਸੀਂ ਮੰਮੀ ਦਾ ਸਾਥ। ਮੈਂ ਚੱਲੀ ਆ।
ਤੂੰ।